ਭਾਜੀ, ਮੈਂ ਮਾਨਤ ਮਸੀਹ ਹਾਂ, ਮੇਰਾ ਬੇਟਾ ਵਾ। ਅੱਗੋਂ 8:30 ਵਜੇ ਕਿਸੇ ਮੁੰਡੇ ਨੇ ਫੋਨ ਕੀਤਾ ਵਾ, ਘਰੋਂ ਮੰਗਾਇਆ ਵਾ, ਠੀਕ ਆ, ਮੁੜ ਕੇ ਘਰ ਨਹੀਂ ਵੜਿਆ ਮੁੰਡਾ, ਠੀਕ ਆ। ਦੂਜੇ ਦਿਨ 8:30 ਵਜੇ ਹਸਪਤਾਲੋਂ ਫੋਟੋ ਪਈ ਆ ਗਰੁੱਪ ਦੇ ਵਿੱਚ, ਮੇਰੇ ਮੁੰਡੇ ਨੂੰ ਫੋਟੋ ਮਿਲੀ ਆ, ਉਹਨਾਂ ਨੇ ਕਾਰਵਾਈ ਕੀਤੀ ਆ। ਮੈਨੂੰ ਘਰੋਂ ਫੋਨ 10 ਵਜੇ ਗਿਆ ਵਾ, ਠੀਕ ਆ ਭਾਜੀ। ਮੈਂ ਉੱਥੋਂ ਆਇਆ ਵਾਂ ਜੱਫਰ ਵੱਲੋਂ ਮੱਲੀਆਂ ਤੋਂ, ਠੀਕ ਆ। ਮੈਂ ਤਿਵੜੀ ਪੁਲ ਤੇ ਆਇਆ, ਮੈਨੂੰ ਛੋਟੇ ਮੁੰਡੇ ਨੇ ਫੋਨ ਕੀਤਾ ਵੀ ਡੈਡੀ ਕਿੱਥੇ ਆ? ਮੈਂ ਕਿਹਾ ਮੈਂ ਪੁੱਤ ਇਸ ਵੇਲੇ ਪੁਲ ਤਿਵੜੀ ਆ। ਕਹਿੰਦਾ ਤੂੰ ਘਰ ਨਹੀਂ ਜਾਣਾ, ਇੱਧਰ ਨੂੰ ਆ ਜਾ, ਮੁੰਡੇ ਦਾ ਪਤਾ ਲੱਗ ਗਿਆ ਵੀ ਵੀਰ ਦਾ ਪਤਾ ਲੱਗ ਗਿਆ। ਮੈਂ ਗੁਰਦਾਸਪੁਰ ਨੂੰ ਮੁੜ ਗਿਆ ਵਾਂ। ਇਹ ਗਾੜੀ ਮੈਨੂੰ ਟੱਕਰ ਕੇ ਦੋਵੇਂ, ਅਸੀਂ ਤਿੰਨੇ ਜਣੇ ਜਾਣ ਡੇ ਸਕੂਟਰੀ ਦੇ ਉੱਤੇ, ਇਹ ਉੱਥੇ ਮੈਨੂੰ ਮਿਲ ਗਏ। ਮੁੜ ਕੇ ਇਹ ਮੈਨੂੰ ਕਹਿਣ ਡਿਆ, ਮੈਂ ਕਾਕੇ ਨੂੰ ਪੁੱਛਣਾ ਵੀ ਪੁੱਤ ਕਿੱਥੇ ਆ ਵੀਰ, ਕਿੱਥੇ ਆ ਵੀਰ? ਕਹਿੰਦਾ ਆ ਜਾ। ਇਹਨੇ ਮੈਨੂੰ ਅੱਗੇ ਜਾ ਕੇ ਥੋੜ੍ਹਾ ਜਿਹਾ ਘਰਾਲੇ ਵਾਲੇ ਮੋੜ ਤੇ ਕਹਿੰਦਾ ਡੈਡੀ ਉਹ ਅੰਮ੍ਰਿਤਸਰ ਚੱਲ ਗਿਆ, ਪਹੁੰਚ ਗਿਆ। ਮੈਂ ਕਿਹਾ ਠੀਕ ਆ। ਇਹਨੇ ਫਿਰ ਮੈਨੂੰ ਫੋਟੋ ਦੱਸੀ, ਮੇਰੇ ਗਸ਼ ਪੈ ਗਈ, ਠੀਕ ਆ। ਬਾਕੀ ਬੇਟਾ ਜਿਹੜਾ ਨਾ, ਮੇਰਾ ਬੇਟਾ ਕਿਤੇ ਬਾਹਰ ਨਹੀਂ ਗਿਆ, ਕਿਤੇ ਨਹੀਂ ਗਿਆ, ਘਰੋਂ ਅਗਵਾ ਕੀਤਾ ਗਿਆ ਵਾ, ਠੀਕ ਆ। ਮੈਨੂੰ ਇਨਸਾਫ ਚਾਹੀਦਾ ਭਾਜੀ, ਮੇਰੀ ਕੋਈ ਸੁਣਦਾ ਗਿਣਦਾ ਨਹੀਂ। ਹਾਂਜੀ, ਰਿਪੋਰਟ ਧਾਰੀਵਾਲ ਵੀ ਦੇਤੀ ਆ, ਪੁਰਾਣੇ ਛੱਲੇ ਵੀ ਦੇਤੀ, ਕੋਈ ਕਾਰਵਾਈ ਨਹੀਂ ਉਹ ਸੁਣਦੀ ਮੇਰੀ, ਠੀਕ ਹੈ ਨਾ। ਹੁਣ ਧਾਰੀਵਾਲ ਗਏ ਹਾਂ ਕੱਲ੍ਹ, ਉਹ ਕਹਿੰਦੀ 171 ਦਾ ਪਰਚਾ ਕਰ ਲਓ। ਮੈਂ 171 ਬਣਾ ਕੇ ਕੀ ਕਰਾਂਗਾ? ਉਹ ਨਾ ਐਕਸੀਡੈਂਟ 'ਚ ਪੈਣ ਡਿਆ, ਨਾ ਕਤਲ 'ਚ ਪੈਣ ਡਿਆ। ਮੈਂ ਦੱਸੋ ਜੇ ਉਹ ਕਾਨੂੰਨ, ਮੈਂ ਹੀ ਮਾੜਾ ਮੋਟਾ ਜਾਣ ਡਿਆ ਭਾਜੀ ਕਾਨੂੰਨ, ਇੰਨੇ ਗਰੀਬ ਨਾਲ ਧੱਕਾ ਨਹੀਂ ਹੋਣਾ ਚਾਹੀਦਾ, ਠੀਕ। ਹਾਂਜੀ, ਮੇਰਾ ਬੇਟਾ ਜਿਹੜਾ ਕਤਲ ਕੀਤਾ ਗਿਆ।
ਮੇਰਾ ਵੱਡਾ ਭਰਾ ਸੀ ਮੇਰੇ ਤੋਂ, ਠੀਕ ਹੈ ਭਾਜੀ। ਮੈਨੂੰ ਨਾ ਸਵੇਰੇ ਪਹਿਲਾਂ ਰਾਤ ਹੀ ਫੋਨ ਲਾਇਆ ਤੇ ਕਹਿੰਦਾ ਮੈਂ 10 ਮਿੰਟ ਤੱਕ ਆ ਗਿਆ ਘਰ। ਭਾਜੀ, ਮੇਰਾ ਭਰਾ ਘਰ ਨਹੀਂ ਆਇਆ, ਠੀਕ ਹੈ। ਮੈਂ ਉਸ ਤੋਂ ਬਾਅਦ ਹੀ ਸਾਨੂੰ ਨਾ ਸਵੇਰੇ ਪਤਾ ਲੱਗਾ ਕਿ ਕੋਈ ਫੋਟੋ ਆਈ ਗਰੁੱਪ 'ਚੋਂ, ਗਰੁੱਪ ਤੋਂ ਮੈਨੂੰ ਫੋਟੋ ਲੱਗੀ, ਕਹਿੰਦੇ ਬੱਬਰੀ ਹਸਪੀਟਲ ਚੱਲ ਜਾ। ਮੈਂ ਜਦੋਂ ਨੂੰ ਬੱਬਰੀ ਪੁੱਜਾ, ਮੇਰਾ ਭਰਾ ਨੂੰ ਨਾ ਅੰਮ੍ਰਿਤਸਰ ਰੈਫਰ ਕਰਾ ਦਿੱਤਾ। ਜਦੋਂ ਨੂੰ ਅਸੀਂ ਅੰਮ੍ਰਿਤਸਰ ਗਏ, ਅੰਮ੍ਰਿਤਸਰ ਵਾਲਿਆਂ ਨੇ ਵੀ ਜਵਾਬ ਦੇ ਦਿੱਤਾ, ਅਸੀਂ ਪ੍ਰਾਈਵੇਟ ਕੀਤਾ। ਪ੍ਰਾਈਵੇਟ ਤੋਂ ਬਾਅਦ 6 ਵਜੇ ਮੇਰੇ ਭਰਾ ਦੀ ਡੈਥ ਹੋ ਗਈ, ਠੀਕ ਹੈ ਭਾਜੀ। ਅਸੀਂ ਘਰ ਲਿਆਂਦਾ, ਘਰੋਂ ਬਾਅਦ 'ਚ ਅਸੀਂ ਬੱਬਰੀ ਹਸਪੀਟਲ ਫਿਰ ਪੋਸਟਮਾਰਟਮ ਲਈ ਭੇਜ ਦਿੱਤੀ ਹੈ ਰਿਪੋਰਟ, ਠੀਕ ਹੈ। ਬਾਅਦ ਕੱਲ੍ਹ ਅਸੀਂ ਧਾਰੀਵਾਲ ਗਏ, ਧਾਰੀਵਾਲ ਵੀ ਸਾਡੀ ਸੁਣਾਈ ਨਹੀਂ ਹੁੰਦੀ। ਫਿਰ ਪੁਰਾਣੇ ਸਾਲੇ ਰਾਤ 11 ਵਜੇ ਗਏ, 11 ਤਰੀਕ ਦੇ ਜਿੱਦਣ ਡੈੱਡ ਬੋਡੀ ਆਈ, ਉਦਣ ਹੀ ਵੀ ਗਏ, 11 ਵਜੇ ਰਿਪੋਰਟ ਲਿਖਾ ਕੇ ਆਏ, 11 ਵਜੇ ਤੱਕ ਹੀ, ਅੱਜ ਤੱਕ ਸੁਣਾਈ ਨਹੀਂ ਹੁੰਦੀ ਸਾਡੀ ਪੁਰਾਣੇ ਸਾਲੇ।
ਕੋਈ ਮੁਲਾਜ਼ਮ ਨਹੀਂ ਘਰ ਵੜਿਆ।
ਕੋਈ ਮੁਲਾਜ਼ਮ ਨਹੀਂ ਘਰ ਆਉਂਦਿਆ, ਕੋਈ ਕੋਈ ਨਹੀਂ ਆਉਂਦਾ ਸਾਡੇ।
ਪਤਾ ਕੀ ਲੱਗਾ?
ਪਤਾ ਭਾਜੀ ਅਜੇ ਕੋਈ ਪਤਾ ਨਹੀਂ ਲੱਗਣ ਦਿਆ ਨਾ, ਇੱਦਾਂ ਕੋਈ ਸੀਨ ਹੀ ਨਹੀਂ, ਸਾਨੂੰ ਦੱਸਣ ਦਿਆ ਨਹੀਂ ਕੋਈ ਕਿੱਦਾਂ ਹੋਇਆ, ਕਿੱਦਾਂ ਨਹੀਂ ਹੋਇਆ, ਕਿੱਦਾਂ ਨਹੀਂ।
ਬਾਕੀ ਕੋਈ ਲੜਾਈ ਝਗੜੇ ਵਾਲਾ ਕੇਸ ਹੀ ਨਹੀਂ ਸਾਡੇ ਨਾਲ, ਕੋਈ ਇਹੋ ਜਿਹੀ ਦੁਸ਼ਮਣੀ ਨਹੀਂ, ਕਿਸੇ ਦਾ ਵੈਰ ਨਹੀਂਗਾ।
ਕੋਈ ਲੜਾਈ ਝਗੜੇ ਵਾਲਾ ਸਾਡੇ ਨਾਲ ਕੇਸ ਹੀ ਨਹੀਂ, ਕਿਸੇ ਨਾਲ ਦੁਸ਼ਮਣੀ ਨਹੀਂ, ਕਿਸੇ ਵੈਰ ਨਹੀਂ ਕਦੀ ਕਿਸੇ ਨੂੰ। ਭਾਜੀ ਸਾਨੂੰ ਪਤਾ ਤੇ ਲੱਗੇ ਹੁਣ, ਆਪਣੇ ਮਨੋਂ ਹੀ ਬਣਾਇਆ ਇਹਨਾਂ ਨੇ, ਆਪਣੇ ਮਨੋਂ ਬਣਾਇਆ ਵਾ ਤੇ ਸਾਡਾ ਕੋਈ ਰੋਲ ਹੀ ਨਹੀਂ ਇਦਾਂ ਦਾ।
ਇਹ ਭਾਜੀ ਆਪਣੇ ਮਨੋਂ ਲਾ ਲਿਆ ਨਾ, ਇਹ ਆਪਣੇ ਮਨੋਂ ਬਣਾਇਆ। ਅਸੀਂ ਤਾਂ ਨਹੀਂ ਸਕੂਟਰ ਤੇ ਆ, ਸਕੂਟਰ ਥਾਣੇ ਲੱਗਾ ਧਾਰੀਵਾਲ, ਜਾ ਕੇ ਦੇਖੋ, ਸਕੂਟਰ ਮਾਸਾ ਨਹੀਂ ਲੱਗਾ, ਰਗੜ ਹੀ ਲੱਗੀ ਉਹਨੂੰ।
ਸਕੂਟਰ ਤੇ ਗਿਆ ਤੇ ਸਕੂਟਰ ਤੇ ਥਾਣੇ ਲੱਗਾ ਵਾ, ਜਾ ਕੇ ਚੈੱਕ ਕਰ ਲਓ ਤੇ ਰਗੜ ਵੀ ਨਹੀਂ ਲੱਗੀ ਸਕੂਟਰ ਨੂੰ, ਲਾਈਟ ਟੁੱਟੀ ਬਸ ਸਕੂਟਰ ਦੀ, ਹੋਰ ਕੁੱਖ ਨਹੀਂ ਹੋਇਆ।
ਕੋਈ ਕੋਈ ਇੱਟ ਦੇ ਨਿਸ਼ਾਨ ਪਏ ਦਾ ਸਕੂਟਰ ਤੇ, ਮੈਂ ਖੁਦ ਵੇਖ ਕੇ ਆਇਆ।
ਭਾਜੀ ਉਹਦਾ ਕਤਲ ਕੇਸ ਹੋਇਆ ਭਰਾ ਮੇਰੇ ਦਾ।
ਕੋਈ ਸ਼ੱਕ?
ਹਾਂਜੀ, ਸ਼ੱਕ ਹੀ ਹੈਗਾ ਭਾਜੀ।
ਉਹ ਕਿੱਥੇ ਸ਼ੱਕ?
ਸ਼ੱਕ ਭਾਜੀ ਇੱਕ ਪਿੰਡ ਦਾ ਮੁੰਡਾ ਵਾ ਜਿਹਨੇ ਫੋਨ ਕਰਕੇ ਸੱਦਿਆ, ਇੱਕ ਬਾਹਰੋਂ ਆ ਭਾਜੀ ਜਿਹੜਾ ਧਮਕੀ ਦਿੱਤੀ ਸੀ ਉਹਨੇ। ਦੋ ਮੁੰਡੇ ਆ ਬਸ। ਪਤਾ ਭਾਜੀ।
ਕੌਣ?
ਇੱਕ ਤਾਂ ਪਿੰਡੋਂ ਹੀ ਮੁੰਡਾ ਭਾਜੀ, ਹਾਂਜੀ, ਤੇ ਇੱਕ ਬਾਹਰੋਂ ਜਿਹੜਾ, ਉਹਦਾ ਵੀ ਸਾਨੂੰ ਪਤਾ ਉਹ ਕਿਹੜਾ ਚਾਵੇ ਦਾ ਵਾ, ਉਹਦਾ ਵੀ ਪਤਾ ਸਾਨੂੰ। ਉਹ ਤਾਂ ਕੋਈ ਨਹੀਂ, ਕਿਸੇ ਨਾਲ ਹੀ ਨਹੀਂ ਆ। ਮੁੰਡਾ ਤੇ ਸਾਡਾ ਚੰਗਾ ਭਲਾ, ਕੋਈ ਵੈਰ ਹੀ ਨਹੀਂ ਉਹਦਾ ਕਿਸੇ ਨਾਲ।
ਖਾਂਦੇ ਪੀਂਦੇ ਇਕੱਠੇ ਰਹੇ, ਇਹ ਗੱਲਬਾਤ ਵੀ ਨਹੀਂ।
ਭਾਈ 11 ਤਰੀਕ ਰਾਤ 8 ਵਜੇ ਫੋਨ ਆਇਆ ਉਹਨੂੰ, ਠੀਕ ਹੈ। ਅਗਲੇ ਦਿਨ ਸਾਨੂੰ ਪਤਾ ਲੱਗਾ ਕੋਈ 9:30 ਵਜੇ, ਠੀਕ ਹੈ, 12 ਤਰੀਕ ਨੂੰ 9 ਵਜੇ ਪਤਾ ਲੱਗਾ ਤੇ ਤੇਰਾ ਭਰਾ ਉੱਥੇ ਹਸਪੀਟਲ ਦਾਖਲ ਪਿਆ ਵਾ, ਉਹਨੂੰ ਵੇਖ ਲੈ ਜਾ ਕੇ। ਲੱਗਦਾ ਕੱਪੜਿਆਂ ਤੋਂ, ਠੀਕ ਹੈ, ਲੋਕੀ ਕਹਿੰਦੇ ਐਕਸੀਡੈਂਟ ਹੋਇਆ, ਇਹ ਐਕਸੀਡੈਂਟ ਨਹੀਂ ਮੰਨਦੇ। ਜਿੱਦਾਂ ਸਾਡੇ ਕੋਲ ਕੱਪੜੇ ਆਏ ਨਾ, ਕੱਪੜਿਆਂ ਤੇ ਇਹ ਆ ਕਿਰਚਾਂ ਮਾਰੀਆਂ ਉਹਦੇ ਸਿਰ 'ਚ, ਠੀਕ ਹੈ ਜੀ। ਸਾਨੂੰ ਇਹੀ ਹੈ ਕਤਲ ਹੋਇਆ ਵਾ ਭਰਾ ਮੇਰੇ ਦਾ।
ਜਸਵੰਤ ਸਿੰਘ ਨੌਸ਼ਹਿਰੇ ਬਹਾਦਰ ਦਾ ਹੈਗਾ ਰਹਿਣ ਵਾਲਾ, ਥਾਣਾ ਛਾਲੇ ਦਾ, ਤੇ ਅਸੀਂ FIR ਜਿਹੜੀ ਦਰਜ ਕਰ ਦਿੱਤੀ ਹੈਗੀ ਆ। ਉਹਦੇ ਜਦੋਂ ਉਹਦਾ ਰਾਤ ਦੇ ਟਾਈਮ 11 ਤਰੀਕ ਨੂੰ ਉਹਦਾ ਐਕਸੀਡੈਂਟ ਹੋਇਆ ਸੀ ਤੇ ਸਾਡੇ ਹਾਈਵੇ ਵਾਲਿਆਂ ਨੇ ਐਂਬੂਲੈਂਸ ਮੰਗਾ ਕੇ ਉਹਨੂੰ ਹਸਪੀਟਲ ਭਿਜਵਾਤਾ ਉਸੇ ਵੇਲੇ ਹੀ। ਉਸ ਤੋਂ ਬਾਅਦ ਉਹਨੂੰ ਰੈਫਰ ਕਰਤਾ ਅੰਮ੍ਰਿਤਸਰ, ਜਿਹੜੀ ਕਿ ਉਹਦੀ ਸਿਰ 'ਚ ਸੱਟ ਲੱਗਣ ਦੇ ਨਾਲ ਉਹਦੀ ਜਿਹੜੀ ਡੈਥ ਹੋਈ ਆ ਤੇ ਅਸੀਂ ਉਹਦਾ ਕੇਸ ਰਜਿਸਟਰ ਕਰਤਾ ਹੈਗਾ। ਲੇਕਿਨ ਉਹ ਕਹਿ ਰਹੇ ਹੈਗੇ ਕੋਈ ਸਾਨੂੰ ਸ਼ੱਕ ਆ ਕਿਸੇ ਤੇ, ਪਰ ਅਸੀਂ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹੈਗੇ ਆ ਤੇ ਜੋ ਉਹਦੇ ਸਾਹਮਣੇ ਆਏਗਾ ਤੇ ਉਹਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।